Gracias. ਇਹ ਬਹੁਤ ਹੀ ਵਧੀਆ ਸਫਲਤਾ ਹਾਸਲ ਹੋਈ ਜਦੋਂ ਸਾਡੀ ਸਾਰੀਆਂ ਟੀਮ ਸੀਆਈਏ ਫਿਰੋਜ਼ਪੁਰ ਸੀਆਈਏ ਜ਼ੀਰਾ ਤੇ ਜਿਹੜੇ ਸਾਡੇ ਐਸਐਚਓ ਸਦਰ ਸਿਟੀ ਜ਼ੀਰਾ ਤੇ ਸਾਡੇ ਡੀਐਸਪੀ ਸਾਹਿਬਾਨ ਦੀ ਸੁਪਰਵੀਜ਼ਨ ਦੇ ਵਿੱਚ ਇਹਨਾਂ ਨੇ ਬਹੁਤ ਵਧੀਆ ਕੰਮ ਕਰਦੇ ਹੋਏ ਮਕਦਮਾ ਨੰਬਰ ਜਿਵੇਂ 367 ਹੈ ਇਹਦੇ ਵਿੱਚ ਸੀਆਈਏ ਫਿਰੋਜ਼ਪੁਰ ਵੱਲੋਂ ਇਹ ਪਰਚਾ ਦਰਜ ਹੋਇਆ ਹੈ ਥਾਣਾ ਸਿਟੀ ਫਿਰੋਜ਼ਪੁਰ ਦੇ ਵਿੱਚ ਜਿਹਦੇ ਵਿੱਚ 1 ਕਿਲੋ 13 ਗ੍ਰਾਮ ਹੈਰੋਇਨ ਇੱਕ ਮੋਟਰਸਾਈਕਲ ਤੇ ਤਿੰਨ ਮੋਬਾਈਲ ਤੇ ਤਿੰਨ ਜਣਿਆਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਮਿਲੀ ਹੈ ਜਿਹਦੇ ਵਿੱਚ ਲਵ ਉਰਫ ਲਵ ਭੱਟੀ ਤੇ ਸ਼ਿਵਾ ਤੇ ਪ੍ਰਗਟ ਇਹ ਤਿੰਨ ਜਣੇ ਗ੍ਰਿਫਤਾਰ ਕੀਤੇ ਤੇ ਇਹਨਾਂ ਕੋਲੋਂ 1 ਕਿਲੋ 13 ਗ੍ਰਾਮ ਹੈਰੋਇਨ ਇੱਕ ਕਿੱਥੋਂ ਲੈ ਕੇ ਆਂਦੀ ਹੈ ਮੇਰੀ ਜੀ ਇੱਥੇ ਇਹ ਦੱਸਣਯੋਗ ਹੈ ਜੀ ਵੀ ਜਿਹੜੇ ਇਹ ਇਹਨਾਂ ਤੋਂ ਜਿਹੜੀ ਰਿਕਵਰੀ ਹੋਈ ਹੈ ਜਿਹੜੀ ਪਿੱਛੇ ਅਸੀਂ 5 ਕਿਲੋ ਹੈਰੋਇਨ ਅਤੇ ਉਹਦੇ ਨਾਲ 29 ਲੱਖ 16000 ਜਿਹੜਾ ਆਪਾਂ ਕੈਸ਼ ਜਿਹੜਾ ਡਰਗ ਮਨੀ ਸੀ ਔਰ ਕਵਰ ਕੀਤੀ ਸੀ ਉਸ ਦੀ ਬੈਕਵਰਡ ਲਿੰਕੇਜ ਦੇ ਵਿੱਚ ਹੀ ਆਹ ਜਿਹੜੀ ਇਹ ਬੰਦਿਆਂ ਦਾ ਨਾਮ ਆਉਂਦਾ ਸੀਗਾ ਪੁੱਛ ਕੇ ਤੇ ਤੇ ਉਹਦੀ ਇੰਟਰੋਗੇਸ਼ਨ ਤੇ ਸਾਡਾ ਇਹ ਬੰਦੇ ਨਿਕਲੇ ਇਹਨਾਂ ਤੇ ਵੀ ਬੜੇ ਵਧੀਆ ਤਰੀਕੇ ਦੇ ਨਾਲ ਆਹ ਇੰਟੈਲੀਜੈਂਸ ਨੂੰ ਗੈਦਰ ਕਰਕੇ ਹੋਰ ਉਸ ਨੂੰ ਡਿਵੈਲਪ ਕਰਕੇ ਤੇ ਇਹਨਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਮਿਲੀ ਹੈ ਜੇ ਇਹ ਰਖੜੀ ਰੋਡ ਸ਼ੈਲਰ ਦੇ ਨਜ਼ਦੀਕ ਉੱਥੇ ਆ ਰਹੇ ਸੀ ਸਾਡੇ ਵੱਲੋਂ ਸਾਡੀ ਟੀਮਜ਼ ਵੱਲੋਂ ਇਹਨਾਂ ਨੂੰ ਇੰਟਰਸੈਪਟ ਕਰਕੇ ਤੇ ਫੜੇ ਗਏ ਤੇ ਇਵੇਂ ਹੀ ਮੁਕੱਦਮਾ ਨੰਬਰ 116 ਹੈ ਜੀ ਇਹਦੇ ਵਿੱਚ ਇਹ ਥਾਣਾ ਸਿਟੀ ਜ਼ੀਰਾ ਇਹਦੇ ਚ 51 ਕਿਲੋ 64 ਗ੍ਰਾਮ ਚੂਰਾ ਪੋਸਟ ਹੈ ਉੱਕੀ ਇਹ ਇੱਕ ਸੰਦੀਪ ਸਿੰਘ ਤੇ ਗੁਰਪ੍ਰੀਤ ਸਿੰਘ ਇਹ Rajasthan ਤੋਂ ਇਹ ਲੈ ਕੇ ਆ ਰਹੇ ਸੀਗੇ ਇਹਦੀ ਵੀ ਇਹਨਾਂ ਨੂੰ ਸੀਏ ਉਹਨਾਂ ਨੂੰ ਇਨਫੋਰਮੇਸ਼ਨ ਸੀਗੀ ਤੇ ਉਹਦੇ ਤੇ ਪੁਲਸੂਆ منصور ਦੇਵਾ ਛਤਰਾ ਰੋਡ ਜ਼ੀਰੇ ਉੱਥੇ ਇਹਨਾਂ ਨੂੰ ਇੰਟਰਸੈਪਟ ਕੀਤਾ ਟਰੱਕ ਦੇ ਵਿੱਚੋਂ ਇਹਨਾਂ ਨੂੰ ਬਰਾਮਦਗੀ ਹੋਈ ਹੈ ਤੇ ਇਹਦੇ ਵਿੱਚ ਇਹ ਦੋ ਜਣਿਆਂ ਦੀ ਗ੍ਰਿਫਤਾਰੀ ਹੈ ਸੰਦੀਪ ਸਿੰਘ ਤੇ ਗੁਰਪ੍ਰੀਤ ਸਿੰਘ ਸਰ ਇਹ ਕਿੰਦੇ ਵਿੱਚ ਚੁਪਾ ਕੇ ਲੈ ਕੇ ਆ ਰਹੇ ਹੈਗੇ ਸੀ ਕਿਹੜੀ ਚੀਜ਼ਾਂ ਦੇ ਵਿੱਚ ਲੈ ਕੇ ਆ ਰਹੇ ਇਹਦੇ ਵਿੱਚ ਜਿਹੜਾ ਕੁਝ ਹੋਰ ਕਾਦੀਆਂ ਸੀਗੇ ਜਿਵੇਂ ਟਰੱਕ 'ਚ ਰਬੜ ਵਾਲਾ ਪਾਊਡਰ ਸੀ ਰਬੜ ਵਾਲਾ ਜਿਹੜਾ ਪਾਊਡਰ ਜਾਂ ਹੁੰਦਾ ਹੈ ਉਹਦੀਆਂ ਬੋਰੀਆਂ ਉਹਦੇ ਟਰੱਕ 'ਚ ਰੱਖੀਆਂ ਹੋਈਆਂ ਸੀ ਉਹਦੇ ਵਿੱਚ ਲੁਕੋ ਕੇ ਇਹ ਉੱਕੀ ਜਿਹੜੀ ਰੱਖੀ ਹੋਈ ਸੀ ਦੋ ਘਟਿਆਂ 'ਚ ਉਹ ਉੱਥੋਂ ਬਰਾਮਦ ਹੋਈਆਂ ਤੇ ਐਵੇਂ ਮੁਕੱਦਮਾ ਨੰਬਰ 150 ਹੈ ਇਹ ਸਦਰ ਜ਼ੀਰਾ ਦਰਜ ਕੀਤਾ ਗਿਆ ਹੈ ਜਿਹਦੇ ਵਿੱਚ ਵੀ ਸਦਰ ਜ਼ੀਰਾ ਐਸ ਐਚਓ ਤੇ ਸੀਆਈਏ ਜ਼ੀਰਾ ਵੱਲੋਂ 20 ਕਿਲੋ ਫੀਮ ਜਿਹੜੀ ਉਥੋਂ ਬਰਾਵਤ ਹੋਈ ਹੈ 20 ਕਿਲੋ 258 ਗ੍ਰਾਮ ਤੇ ਕਰੇਟਾਕਾਰ ਤੇ ਦੋ ਮੋਬਾਈਲ ਤੇ ਇਹਦੇ ਵਿੱਚ ਤਿੰਨ ਜਣੇ ਗ੍ਰਿਫਤਾਰ ਕੀਤੇ ਆ ਜਿਹੜੇ ਹਰਜਿੰਦਰ ਸਿੰਘ ਗੁਰਜਿੰਦਰ ਸਿੰਘ ਤੇ ਸੁਰਜੀਤ ਸਿੰਘ ਇਹ ਸਾਰੇ ਮਖੂਏਰੀਏ ਦੇ ਆ ਰਹਿਣ ਵਾਲੇ ਥਾਣਾ ਮਖੂਏਰੀਏ ਚ ਰਹਿਣ ਵਾਲੇ ਤੇ ਇਹ ਇਥੋਂ ਯੂਪੀ ਇਹਨਾਂ ਦੇ ਇੰਟੈਲੀਜੈਂਸ ਇਨਪੁਟ ਸੀ ਗਿਆ ਸਾਡੋਂ ਵੀ ਇਹ ਬੰਦੇ ਜਿਹੜਾ ਕੰਮ ਕਰਦੇ ਜਿਹੜਾ ਇਹਦਾ ਆਫੀਮ ਵਗੈਰਾ ਲੈ ਕੇ ਵੇਚਦੇ ਆ ਕਿਤੇ ਰਕੀਜੀ ਮੈਨ ਤੇ ਇਹ ਬੜੇ ਇਹਨਾਂ ਨੇ ਇਨਫੋਰਮੇਸ਼ਨ ਬੇਸ ਜਦੋਂ ਸਰਚ ਕਰਨ ਲੱਗੇ ਉਸ ਤੋਂ ਬਾਅਦ ਗੱਡੀ ਦੀ ਤੇ ਉਹਨਾਂ ਨੇ ਸਿਕਰਟ ਕੰਟੇਨਰ ਬਣਾਏ ਹੋਏ ਸੀ ਗੱਡੀ ਦੇ ਵਿੱਚ ਜਿਵੇਂ ਇੱਕ ਪਿਛਲੇ ਪਾਸੇ ਗੱਡੀ ਦੇ ਉਹ ਇੱਕ ਉਹਦਾ ਸਿਕਰਟ ਕੰਟੇਨਰ ਜਆ ਬਣਾਇਆ ਹੋਇਆ ਸੀ ਜਗ੍ਹਾ ਬਣਾਈ ਸੀ ਜਿਹੜਾ ਆਮ ਪਤਾ ਨਹੀਂ ਲੱਗਦਾ ਸੀ ਉਸ ਨੂੰ ਇਹਦੇ ਪਾਰਟਸ ਦੇ ਨਾਲ ਹੀ ਟਕਿਆ ਹੋਇਆ ਸੀ ਜਿਵੇਂ ਕੋਈ ਡਾਪਲ ਪਾਰਟ ਜਆ ਹੋ ਤੇ ਉਹ ਇਥੋਂ ਤੇ ਅੱਗਿਓ ਗੱਡੀ ਦੇ ਅਗਲੇ ਪਾਸਿਓ ਬੌਨਡਟ ਦੇ ਥੱਲੇੋਂ ਉਥੋਂ ਇਹ 20 ਕਿਲੋ ਫੀਮ ਬਰਾਮਦ ਹੋਈ ਹੈ ਇਹ ਬਸਾਡਾ ਸ਼ਾਹ ਵਾਲਾ ਦੇ ਕੋਲੇ ਇਹਨਾਂ ਨੇ ਇੰਟਰਸੈਪਟ ਕੀਤਾ ਸੀ ਤੇ ਸਾਰਾ ਇਹਨਾਂ ਦਾ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀ ਕਾਫੀ ਦਿਨ ਤੋਂ ਇਹਨਾਂ ਦਾ ਪਿੱਛਾ ਕਰ ਰਹੇ ਸੀ ਇੱਥੇ ਦੱਸਣਯੋਗ ਹੈ ਜੀ ਇੱਕ ਹੋਰ ਕੇਸ ਜਿਹੜਾ ਐਨਡੀਪੀਐਸ ਦਾ ਗੁਰੂ ਹਰਸਾਏ ਵੀ ਦਰਜ ਕੀਤਾ ਜਿੱਥੇ ਉਹ ਬੱਸ ਦੇ ਵਿੱਚ ਹੀ ਲੈ ਕੇ ਮਹਾਰਾਸ਼ਟਰ ਸਾਈਡ ਤੋਂ ਬੱਸ ਦੇ ਵਿੱਚ ਲੈ ਕੇ ਉਹ ਬੰਦਾ ਸੁਖਦੇਵ ਸਿੰਘ ਉਰ ਮੌਲੀ ਪੁੱਤਰ ਮਹਿੰਦਰ ਸਿੰਘ ਵਾਸੀ ਬਾਬਾ ਤਾਰੇ ਵਾਲਾ ਖੂ ਦਾਖਲੀ ਪੰਜੇ ਕੇ ਉਤਾਰ ਤੋਂ ਉਹ 35 ਕਿਲੋ ਭੁੱਕੀ ਚੋਰਾ ਪੋਸਟ ਉਹਦੇ ਵਿੱਚ ਲੈ ਕੇ ਆ ਰਿਹਾ ਸੀਗਾ ਉਸ ਨੂੰ ਜਦੋਂ ਹੀ ਉੱਤਰ ਕੇ ਕਿਤੇ ਉਸ ਨੂੰ ਕਾਬੂ ਕੀਤਾ ਗਿਆ ਤੇ ਉਸ ਤੋਂ ਵੀ 35 ਕਿਲੋ ਭੁੱਕੀ ਬਰਾਮਦ ਹੋਈ ਸਰ ਟੋਟਲ ਕਿੰਨੇ ਮੁਕਦਮੇ ਦਰਜ ਕੀਤੇ ਔਰ ਇਹ ਚਾਰ ਮੁਕਦਮੇ ਦਰਜ ਕੀਤੇ ਹੈ ਜੀ ਇੱਕ ਦੇ ਵਿੱਚ 1 ਕਿਲੋ 13 ਗ੍ਰਾਮ ਹੈਰੋਇਨ ਇੱਕ ਮੋਟਰਸਾਈਕਲ ਇੱਕ ਤਿੰਨ ਮੋਬਾਈਲ ਦੂਜੇ ਚ 51 ਕਿਲੋ 64 ਗ੍ਰਾਮ ਚੂਰਾ ਠੁੱਕੀ ਚੂਰਾ ਪੋਸ ਤੇ ਤੀਜੇ ਚ 20 ਕਿਲੋ 258 ਗ੍ਰਾਮ ਅਫੀਮ ਤੇ ਕ੍ਰੇਟਾਕਾਰ ਤੇ ਦੋ ਮੋਬਾਈਲ ਤੇ ਐਵੇਂ 35 ਕਿਲੋ ਠੁੱਕੀ ਚੂਰਾ ਪੋਸ 1436 ਗ੍ਰਾਮ ਹੋਰ ਵੀ ਕੁਝ ਬ੍ਰਾਹਮਤ ਹੋ ਸਕਦਾ ਜਿਵੇਂ ਫੀਮ ਵਾਲੇ ਆ ਦੇਖੋ ਜੀ ਇਹਨਾਂ ਤੋਂ ਜਿਹੜੀ ਹੋਰ ਪੁੱਛ ਕੇ ਚੱਜੀ ਜਰੀ ਹੈ ਜਿੱਥੇ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਹੈ ਉਹਨਾਂ ਨੂੰ ਵਰਕਆਊਟ ਕਰ ਰਹੇ ਆ ਤੇ ਇਹਨਾਂ ਤੇ ਹੋਰ ਵੀ ਸਾਨੂੰ ਸੰਭਾਵਨਾ ਹੈ ਜਿਵੇਂ ਪਹਿਲਾ ਕੇਸ ਵੀ ਤੁਹਾਨੂੰ ਦੱਸਿਆ ਸੀਗਾ ਹੈਰੋਨ ਜਿਹੜੀ ਰਿਕਵਰ ਹੋਈ ਹੈ ਉਹ ਸਾਡੀ ਬੈਕਵਰਡ ਲਿੰਕੇਜ ਦੇ ਵਿੱਚੋਂ ਜਿਹੜਾ 5 ਕਿਲੋ ਤੇ 29 ਲੱਖ ਰੁਪਇਆ ਬਰਾਮਦ ਹੋਇਆ ਸੀ ਉਸ ਕੇਸ ਦੀ ਬੈਕਵਰਡ ਲਿੰਕੇਜ ਦੇ ਵਿੱਚੋਂ ਤੇ ਅਸੀਂ ਹੋਰ ਵੀ ਸਾਨੂੰ ਉਮੀਦ ਹੈ ਵੀ ਕੁਝ ਦਿਨਾਂ ਚ ਅਸੀਂ ਹੋਰ ਵੀ ਇਹਦੇ ਜਿਹੇ ਰਿਕਵਰੀਜ਼ ਹੋਣਗੀਆਂ ਤੁਹਾਡੇ ਨਾਲ ਸਾਂਝੀ ਕਰਾਂਗੇ